ਮਿਸਿਸ ਅਮ੍ਰਿਤਾ, ਉਹ ਵੀ ਸਾਡੇ ਵਿੱਚ ਤਿੰਨ ਦਿਨ ਵਾਸਤੇ ਆਉਣਗੇ। ਸੋ ਮੇਰੀ ਤੁਹਾਨੂੰ ਇੱਕੋ ਹੀ ਬੇਨਤੀ ਹੈ, ਇੱਕੋ ਹੀ ਹੱਲ ਹੈ ਕਿ ਆਪਾਂ ਡੋਰ ਟੂ ਡੋਰ ਪੂਰੀ ਪੰਚਾਇਤ, ਪੰਜ ਦਸ ਪਿੰਡ ਦੇ ਜਿਹੜੇ ਆਪਣੇ ਮੋਹਤਬਰ ਬੰਦੇ ਨੇ, ਸਾਡੀਆਂ ਬੀਬੀਆਂ ਭੈਣਾਂ, ਆਪਾਂ ਲੈ ਕੇ ਡੋਰ ਟੂ ਡੋਰ ਕਰੀਏ। ਜਿੱਥੋਂ ਤੱਕ ਦੂਜੀਆਂ ਪਾਰਟੀਆਂ ਦਾ ਸੰਬੰਧ ਹੈ, ਉਹ ਲੋਕ ਵੀ ਆਪਣੇ ਵਿੱਚ ਆ ਰਹੇ ਨੇ ਜਿਹੜੇ ਸਾਡੇ ਨਾਲ ਅੱਜ ਤੋਂ ਪੰਜ ਸਾਲ ਪਹਿਲਾਂ ਬਹੁਤ ਵਾਅਦੇ ਕਰਕੇ ਗਏ ਸੀ, ਬਹੁਤ ਵਾਅਦੇ ਕੀਤੇ ਸੀ ਉਹਨਾਂ ਨੇ। ਉਹਦਾ ਰਿਜ਼ਲਟ ਇਹ ਹੈ ਕਿ ਅੱਜ ਉਹ ਸਾਡੇ ਵਿੱਚ ਨਹੀਂ ਹੈ। ਸਰਦਾਰ ਰਵਨੀਤ ਸਿੰਘ ਬਿੱਟੂ ਜੀ ਜਿਹੜੇ ਕਹਿੰਦੇ ਸੀ ਕਿ ਮੇਰੀ ਫੋਟੋ ਜਿਹੜੀ ਆ ਉਹ ਉਲਟੀ ਕਰਕੇ ਰੱਖ ਦਿਓ ਜੇ ਮੈਂ ਨਾ ਕੁਝ ਕਰ ਪਾਇਆ। ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਦਾ ਜੋ ਇੱਥੇ ਰਾਜਾ ਜੀ ਹਾਲ ਹੈ, ਉਹ ਇਹਨਾਂ ਸਾਰਿਆਂ ਨੂੰ ਪਤਾ ਹੈ। ਬਹੁਤ ਜ਼ਰੂਰੀ ਪ੍ਰਚਾਰ ਕਰਨ ਵਾਲਾ ਹੈ। ਸ਼੍ਰੀ ਰਾਹੁਲ ਗਾਂਧੀ ਜੀ ਨੇ ਮੈਨੀਫੈਸਟੋ ਹੈ ਉਹ ਜਿਹੜਾ ਦਿੱਤਾ ਆ, ਉਹਦੀ ਲੋਕਾਂ ਤੱਕ ਆਪਾਂ ਕਿੱਦਾਂ ਪਹੁੰਚਾਉਣਾ। ਉਹਦੇ ਪੈਂਫਲੇਟਸ ਵੀ ਆਉਣਗੇ ਤੁਹਾਡੇ ਕੋਲੇ, ਅਸੀਂ ਤੁਹਾਨੂੰ ਪੈਂਫਲੇਟਸ ਵੀ ਦੇਵਾਂਗੇ, ਉਹ ਵੀ ਆਪਾਂ ਡੋਰ ਟੂ ਡੋਰ ਜਾ ਕੇ ਵੰਡਣੇ ਆ। ਲੇਕਿਨ ਉਹ ਜਿਹੜਾ ਨਿਆਂ ਦਾ ਜਿਹੜਾ ਸਾਡਾ ਉਹ ਮੈਨੀਫੈਸਟੋ ਆ, ਉਹ ਘਰ ਘਰ ਲੋਕਾਂ ਨੂੰ ਦੱਸਣਾ, ਆਪਣੇ ਬੱਚਿਆਂ ਦੀ ਵਕੀਲ ਬਣਾ ਲਓ, ਵੱਡਿਆਂ ਦੀ, ਲੋਕਾਂ ਨੂੰ ਜਾ ਕੇ ਦੱਸਣਾ ਕਿ
ਬਈ ਹਲਕਾ ਗਿੱਲ ਦੀ ਅੱਜ ਮੋਹਤਬਾਰ ਆਗੂ ਸਾਹਿਬਾਨਾਂ ਦੀ, ਸਰਪੰਚਾਂ ਪੰਚਾਂ ਦੀ ਅੱਜ ਮੀਟਿੰਗ ਸੀ ਜਾਂ ਬਲਾਕ ਪ੍ਰਧਾਨ ਦੀ ਮੀਟਿੰਗ ਸੀ ਔਰ ਅੱਜ ਇਹ ਪਹਿਲੀ ਪਲੇਠੀ ਮੀਟਿੰਗ ਇੰਟਰੋਡਕਸ਼ਨ ਇੱਕ ਦੂਜੇ ਨਾਲ ਕੀਤੀ ਤੇ ਉਹਨਾਂ ਨਾਲ ਵਿਚਾਰ ਵਟਾਂਦਰੇ ਸਾਂਝੇ ਕੀਤੇ ਕਿ ਕਿਸ ਪ੍ਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਦਾਖੇ 'ਚ ਲੜਾਈ ਲੜਨੀ। ਔਰ ਮੈਨੂੰ ਪੂਰਨ ਉਮੀਦ ਹੈ ਇਸ ਗੱਲ ਦੀ ਕਿ ਜਿਹੜਾ ਗਿੱਲ ਹਲਕਾ ਹੈ, ਲੁਧਿਆਣੇ ਦੀ ਲੜਾਈ ਕਿਵੇਂ ਲੜਨੀ ਹੈ, ਜਿਹੜਾ ਗਿੱਲ ਹਲਕਾ ਹੈ, ਇਹ ਹਲਕਾ ਵੈਦ ਸਾਹਿਬ ਦੀ ਅਗਵਾਈ 'ਚ ਪੂਰਾ ਯੋਗਦਾਨ ਪਾ ਕੇ ਅਖੀਰਲਾ ਜਿਹੜਾ ਕਿੱਲ ਹੈ ਉਹ ਗਿੱਲ ਹਲਕਾ ਗੱਡੇਗਾ ਔਰ ਇੱਥੋਂ ਸਾਨੂੰ ਵੱਡੀ ਲੀਡ ਦੇ ਨਾਲ, ਜਿਸ ਪ੍ਰਕਾਰ ਲੋਕ ਆਏ ਸਨ, ਲੋਕਾਂ ਦੇ ਚਿਹਰੇ ਦੱਸ ਰਹੇ ਸੀ, ਮੈਨੂੰ ਪੂਰਨ ਉਮੀਦ ਹੈ ਕਿ ਇੱਥੋਂ ਸਾਨੂੰ ਵੱਡੀ ਲੀਡ ਪ੍ਰਾਪਤ।
ਮੇਰੇ ਬਹੁਤ ਹੀ ਸਤਿਕਾਰਯੋਗ ਹਲਕੇ ਦੇ ਪੰਚ ਸਰਪੰਚ, ਜ਼ਿੰਮੇਵਾਰ ਤੇ ਮੋਹਤਬਰ ਮੇਰੀਆਂ ਭੈਣਾਂ, ਬੀਬੀਆਂ, ਪ੍ਰੈਸ ਵਾਲੇ ਮੇਰੇ ਵੀਰ, ਅੱਜ ਆਪਾਂ ਇੱਥੇ ਸਾਰੇ ਇੱਕ ਇਹੋ ਜਿਹੀ ਸ਼ਖਸੀਅਤ ਦਾ welcome ਕਰਨ ਲਈ ਬੈਠੇ ਆ, ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਪ੍ਰਧਾਨ ਨੇ ਸਰਦਾਰ ਮੇਜਰ ਸਿੰਘ ਮੇਜਰ ਸਿੰਘ ਮੁੱਲਾਂਪੁਰ ਸਾਹਿਬ, ਸਰਦਾਰ ਮਲਕੀਤ ਸਿੰਘ ਦਾਖਾ ਜੀ, ਸਰਦਾਰ
ਵੜਿੰਗ ਸਾਹਿਬ, ਜਿਵੇਂ ਕਿ ਤੁਸੀਂ ਬਹੁਤ ਲੇਟ ਅਨਾਉਂਸ ਹੋਏ ਹੋ, ਇਹੋ ਜਿਹੀ ਕਿਹੜੀ ਵਜ੍ਹਾ ਸੀ ਕਿ ਵੀ ਇੰਨੀ ਦੇਰ ਲਾਤੀ ਤੇ ਕਾਂਗਰਸ ਦਾ ਪ੍ਰਧਾਨ ਹੀ ਲਾਉਣਾ ਪੈ ਗਿਆ?
ਸਾਰੀਆਂ ਗੱਲਾਂ ਨਹੀਂ ਪੱਤਰਕਾਰਾਂ ਨੂੰ ਦੱਸੀ
ਗੁਰਦੇਵ ਸਿੰਘ ਲਾਪਰਾ ਜੀ।
ਕਿਉਂ ਜੀ?
ਦੀਆਂ ਵੀ ਕਿਉਂ। ਹਾਂ, ਸਾਰੀਆਂ ਗੱਲਾਂ ਤੁਸੀਂ ਸਾਨੂੰ ਦੱਸਦੇ ਹੋ ਨਾ।
ਹਾਂਜੀ, ਅਸੀਂ ਸਾਤੋਂ ਪੁੱਛੋ ਜਿਹੜੀਆਂ ਪੁੱਛਣੀਆਂ।
ਮੇਰੇ ਕਹਿਣ ਦਾ ਮਤਲਬ ਇਹ ਜੀ ਕੋਈ ਵਜ੍ਹਾ ਨਹੀਂ ਸੀ, ਵਜ੍ਹਾ ਇੱਕ ਹੀ ਹੈ, ਬੇਵਫਾਈ ਜਿਹੜੀ ਹੋਈ ਹੈ ਪਾਰਟੀ ਦੇ ਨਾਲ। ਫਿਰ ਰਾਹੁਲ ਗਾਂਧੀ ਨੇ ਉਧਰੋਂ ਉਧਰੋਂ ਨਰਿੰਦਰ ਮੋਦੀ ਜੀ ਨੇ ਥਾਪੀ ਦੇਤੀ ਹੈ ਗ੍ਰਹਿ ਮੰਤਰੀ ਨੇ ਬਿੱਟੂ ਨੂੰ, ਤੇ ਉਧਰੋਂ ਫਿਰ ਸਾਡੇ ਵਾਲੇ ਲੀਡਰ ਨੇ ਕਿਹਾ ਵੀ ਜਾ ਹੁਣ ਆਹ ਘੋੜਾ ਛੱਡਿਆ। ਇਸੇ ਕਰਕੇ ਮੈਂ ਕੱਲ ਪਰਸੋਂ ਕਿਹਾ ਸੀ, ਮੈਂ ਕਿਹਾ ਮੈਂ ਕਿਹਾ ਬਿੱਟੂ ਬਾਈ ਜੀ ਮੈਂ ਆ ਗਿਆ। ਸੋ ਹੁਣ ਪਤਾ ਲੱਗੂਗਾ। ਮੈਨੂੰ ਲੱਗਦਾ ਕਿ ਜਦੋਂ ਸੰਸਦ ਦੇ ਵਿੱਚ ਨਰਿੰਦਰ ਮੋਦੀ ਜੀ ਤੇ ਦੇਸ਼ ਦੇ ਗ੍ਰਹਿ ਮੰਤਰੀ ਭਾਲਣਗੇ ਵੀ ਸਾਡੇ ਵਾਲਾ ਬਿੱਟੂ ਹੈ ਕਿੱਥੇ, ਉਹ ਆਖਣਗੇ ਨਹੀਂ ਤੁਹਾਡੇ ਵਾਲਾ ਬਿੱਟੂ ਨਹੀਂ, ਹੁਣ ਦੂਜਾ ਆ ਗਿਆ, ਉਹ ਜਿਹੜਾ ਪੱਗ ਵਾਲਾ ਰਾਜਾ ਵੜਿੰਗ ਆਇਆ। ਸੋ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦਾ ਪੂਰਾ ਮਾਹੌਲ ਬਣਿਆ ਹੋਇਆ ਹੈ ਲੁਧਿਆਣੇ 'ਚ, ਉਹ ਐਸਾ ਮਾਹੌਲ ਬਣ ਗਿਆ ਕਿ ਲੋਕ ਕਹਿੰਦੇ ਕਿ ਬਿੱਟੂ ਜੀ ਨੂੰ ਅਸੀਂ ਸਬਕ ਸਿਖਾਉਣਾ ਹੈ, ਲੋਕ ਕਹਿੰਦੇ ਅਸੀਂ ਬਦਲਾ ਲੈਣਾ ਹੈ। ਤੇ ਜਦੋਂ ਇਹ ਭਾਵਨਾ ਹੋ ਜੇ ਤਾਂ ਫਿਰ ਸਮਝ ਲਓ ਕਿ ਇਨਕਲਾਬ ਖੜਾ ਹੋ ਗਿਆ, ਬਿੱਟੂ ਦੇ ਖਿਲਾਫ ਇੱਕ ਇਨਕਲਾਬ ਖੜਾ ਹੋ ਗਿਆ। ਔਰ ਦੂਜੀ ਗੱਲ ਜੋ ਭਗਵੰਤ ਮਾਨ ਜੀ ਨੇ ਕੀਤਾ ਕਿ ਆਪਦੀ ਦੋਸਤੀ ਨਿਭਾਉਂਦਿਆਂ ਹੋਇਆਂ ਬਿੱਟੂ ਜੀ ਨੂੰ ਪੱਪੀ ਦੇਤੀ, ਸਮਝ ਗਏ ਕਿ ਨਹੀਂ? ਪੱਪੀ ਪਿਆਰ, ਬਿੱਟੂ ਜੀ ਨੂੰ ਕਹਿੰਦੇ ਚੱਕ ਪੱਪੀ, ਤੇ ਪੱਪੀ ਕਰ ਗਿਆ। ਸੋ ਸਮਝ ਲਓ ਇਹ ਮੈਂ ਤੁਹਾਨੂੰ ਕੀ ਕਹਿਣਾ ਚਾਹਣਾ ਕਿ ਬਿੱਟੂ ਨਾ ਹਰਜੇ ਕਿਤੇ, ਇਹਨੂੰ ਪੱਪੀ ਦੇ ਦਿਓ। ਹੁਣ ਇੱਕ ਪਾਸੇ ਮੁੱਖ ਮੰਤਰੀ ਦੀ ਪੱਪੀ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਆਸ਼ੀਰਵਾਦ ਹੈ, ਵੇਖਦੇ ਹਾਂ ਕੀ ਹੁੰਦਾ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਬੈਦ ਸਾਹਿਬ ਤੁਹਾਡੇ ਕੋਲ ਖੜੇ ਨੇ, ਬਿਲਕੁਲ ਇਸ ਤਰ੍ਹਾਂ ਹੀ ਬਿੱਟੂ ਜੀ ਇਹਨਾਂ ਦੇ ਨਾਲ ਖੜੇ ਸਨ, ਉਹ ਵੀ ਐਡੇ ਐਡੇ ਸਾਡੇ ਨਾਲ ਵਾਅਦੇ ਕਰਕੇ ਗਏ ਸਨ। ਤੁਹਾਡੇ ਤੇ ਬਿੱਟੂ 'ਚ ਕੀ ਅੰਤਰ ਹੈ?
ਵਾਹ ਤੇਰੇ, ਮੈਂ ਇੱਕ ਆਮ ਘਰ ਦਾ ਮੁੰਡਾ, ਕਿੱਥੇ ਰਾਜਾ ਭੋਜ, ਕਿੱਥੇ ਗੰਗੂ ਤੇਲੀ। ਉਹ ਮੁੱਖ ਮੰਤਰੀ ਦੇ ਘਰੇ ਜੰਮਿਆ ਸੀ ਯਾਰ। ਰਾਜਾ ਵੜਿੰਗ ਇੱਕ ਆਮ ਕਿਸਾਨ ਦੇ ਘਰੇ ਜੰਮਿਆ। ਰਾਜੇ ਵੜਿੰਗ ਨੇ ਦਰੀਆਂ ਵਿਛਾਈਆਂ, ਰਾਜੇ ਵੜਿੰਗ ਨੇ ਪੋਸਟਰ ਲਾਏ। ਸੋ ਮੇਰੇ ਤੇ ਉਹਦੇ 'ਚ ਇਹ ਫਰਕ ਆ, ਕਿਉਂ ਜਿਨ੍ਹਾਂ ਨੇ ਜ਼ਿਆਦੇ ਨਜ਼ਾਰੇ ਲਏ ਹੋਣ ਉਹਨਾਂ ਦਾ ਬਿਨਾਂ ਨਜ਼ਾਰਿਆਂ ਤੋਂ ਡੰਗ ਟੱਪਦਾ ਨਹੀਂ, ਇਸੇ ਕਰਕੇ ਉਹ ਪਾਰਟੀ ਛੱਡ ਗਏ। ਤੇ ਜਿਨ੍ਹਾਂ ਨੇ ਥੱਲਿਓਂ ਚੜ੍ਹ ਕੇ ਇੱਥੋਂ ਤੱਕ ਆਉਣੇ ਆ, ਸਾਨੂੰ ਇਹ ਲੱਗਦਾ ਵੀ ਸਾਨੂੰ ਜੋ ਮਿਲ ਗਿਆ ਇਹੀ ਬਹੁਤ ਹੈ। ਸੋ ਮੇਰੇ ਤੇ ਉਹਦੇ 'ਚ ਇਹ ਫਰਕ ਹੈ। ਅਸੀਂ ਸਾਨੂੰ ਸਾਡੀ ਮਾਂ ਦਾ, ਮੈਂ ਛੇ ਸਾਲ ਦੁੱਧ ਚੁੰਘਿਆ ਮਾਂ ਦਾ, ਇਹ ਪਰਸਨ ਕਰੈਕਟਰ ਦੀ ਗੱਲ ਹੈ।
ਸਾਡੀ ਮਾਂ ਨੇ ਸਿਖਾਇਆ ਕਿ ਪੁੱਤ ਔਖੇ ਵੇਲੇ ਕਿਸੇ ਨੂੰ ਛੱਡ ਕੇ ਨਾ ਜਾਈਂ, ਭਰਿਆ ਮੇਲਾ ਛੱਡ ਕੇ ਜਾਈਂ। ਜਿੱਦੇ ਛੱਡਣਾ ਹੋਇਆ, ਜਿੱਦੇ ਰਾਹੁਲ ਗਾਂਧੀ ਦੇਸ਼ ਦਾ ਪ੍ਰਧਾਨ ਮੰਤਰੀ ਹੋਇਆ, ਉਦੋਂ ਛੱਡ ਕੇ ਨਾ ਜਾਈਂ, ਉਦੋਂ ਛੱਡ ਕੇ ਜਾਈਂ ਜਦੋਂ ਸਾਰੀ ਦੁਨੀਆ ਛੱਡ ਕੇ ਭੱਜ ਰਹੀ ਹੋਵੇ ਰੜੇ ਮੈਦਾਨ 'ਚ ਖੜੇ ਨੂੰ, ਉਦੋਂ ਛੱਡ ਕੇ ਨਾ ਜਾਈਂ, ਕਦੇ ਛੱਡਣਾ ਵੀ ਪਵੇ। ਇਹ ਮੇਰੇ ਤੇ ਬਿੱਟੂ 'ਚ ਫਰਕ ਹੈ।
ਵੜਿੰਗ ਸਾਹਿਬ, ਇੱਕ ਵੜਿੰਗ ਸਾਹਿਬ ਇੱਕ ਵਿਰੋਧੀਆਂ ਦਾ ਦੋਸ਼ ਹੈ ਜੀ, ਅਖਬਾਰਾਂ 'ਚ ਵੀ ਤੁਸੀਂ ਦੇਖਿਆ ਹੋਣਾ ਵਾ ਕਿ ਜੋ ਤੁਹਾਡਾ ਜਿਹੜਾ ਰੋਡ ਸ਼ੋਅ ਸੀਗਾ ਉਹ ਕਹਿ ਰਹੇ ਕਿ ਫਲੋਪ ਰੋਡ ਸ਼ੋਅ ਆ, ਤੇ ਜਿਹੜੇ ਤੁਹਾਡੇ ਨਾਲ ਸਮਰਥਕ ਸੀਗੇ ਉਹ ਗਿੱਦੜਬਾਹਾ ਤੋਂ ਮੁਕਤਸਰ ਸਾਹਿਬ ਤੋਂ ਆਏ ਸੀ, ਇਹਦੇ ਬਾਰੇ ਕੀ ਕਹਿਣਾ?
ਬਿਲਕੁਲ ਠੀਕ।
ਚਲੋ ਇਹ ਵੀ ਤਾਂ ਵੱਡੀ ਗੱਲ ਹੈ, ਮੰਨ ਲੈ ਐਵੇਂ ਸਮਝ ਲਾ ਵੀ ਗਿੱਦੜਬਾਹਿਓਂ ਜੇ ਲੁਧਿਆਣੇ ਆ ਗਿਆ ਹੜ੍ਹ, ਉਹ ਵੀ ਕਿਹੜਾ ਛੋਟੀ ਗੱਲ ਹੈ। ਇੱਥੇ ਜਿਹੜਾ ਉਹ ਇੱਕ ਹਲਕੇ ਦਾ ਨਹੀਂ ਬੰਦਾ ਕਰ ਸਕਦਾ ਇਕੱਠ। ਸੋ ਮੇਰੇ ਕਹਿਣ ਦਾ ਮਤਲਬ ਮੇਰੇ ਤੇ ਇਸ ਪ੍ਰਕਾਰ ਦੇ ਜਿਹੜੇ ਇਲਜ਼ਾਮਾਤ ਹੈ ਨਾ, ਕਦੇ ਬਾਹਰੋਂ ਆਇਆ, ਕਦੇ ਮੇਜ਼ ਲਿਆਇਆ, ਕਦੇ ਸੈਲਾਨੀ ਆਇਆ, ਇਹੋ ਜਿਹੇ ਮੇਰੇ ਤੇ ਢੁਕਦੇ ਬੜੇ ਹੈ।
ਹਾਂਜੀ ਹਾਂਜੀ ਵੈਸੇ
ਇਕੱਠ ਤਾਂ ਸੀਗਾ ਨਾ। ਹਾਂ,
ਅਕਾਲੀ ਦਲ ਦਾ ਰੋਡ ਸ਼ੋਅ ਕਿੱਥੇ ਹੈ?
ਵੜਿੰਗ ਸਾਹਿਬ, ਜਿਵੇਂ ਕਿ ਵੜਿੰਗ ਸਾਹਿਬ ਇੱਕ ਲਾਸਟ ਸਵਾਲ ਜੀ, ਲਾਸਟ ਸਵਾਲ ਵੜਿੰਗ ਸਾਹਿਬ, ਇੱਕ ਲਾਸਟ ਸਵਾਲ ਜੀ, ਜਿਵੇਂ ਕਿ ਆਪਣਾ ਜਿਹੜਾ
ਉਹ ਤਾਂ ਕਵਰ ਕਰੋ ਜਾ ਕੇ। ਢਾਈ ਟੋਟਰੂ ਬੰਦੇ ਨੇ ਸਾਰੇ, ਨੌ ਹੀ ਨਹੀਂ ਕੁਛ ਕਿਸੇ ਦਾ ਕਿਤੇ। ਇੱਥੇ ਸਾਰਿਆਂ ਨੂੰ ਪੁੱਛ ਲਓ ਵੀ ਰਣਜੀਤ ਸਿੰਘ ਢਿੱਲੋਂ ਦਾ ਕਿਤੇ ਨਾਂ ਹੈਗਾ?
ਔਰਤਾਂ ਦਾ ਜਿਹੜਾ ਤੀਹ ਪਰਸੈਂਟ ਰਾਖਵਾਂ ਕਰਨਾ ਜੀ, ਅੱਜ ਤੁਹਾਡੀ ਰੈਲੀ ਦੇ ਵਿੱਚ ਦੇਖਿਆ ਸਿਰਫ ਛੇ ਔਰਤਾਂ ਆਈਆਂ ਨੇ ਜੀ।
ਤੁਹਾਨੂੰ ਪਤਾ ਹੈ ਕਿ ਦੋ ਔਰਤਾਂ ਨੂੰ ਟਿਕਟਾਂ ਦਿੱਤੀਆਂ, ਜ਼ਰੂਰੀ ਨਹੀਂ ਹੁੰਦਾ ਰਾਖ ਰਾਖਵਾਂ ਕਰਨ ਤੇ ਔਰਤਾਂ ਇੱਥੇ ਆਉਣ ਦੇ ਵਿੱਚ ਕੀ ਮਤਲਬ ਹੈ?
ਹਾਂਜੀ ਹਾਂਜੀ ਨਹੀਂ, ਅੱਜ ਔਰਤਾਂ ਕਿਉਂ ਘੱਟ ਆਈਆਂ ਨੇ ਜੀ?
ਕੋਈ ਸਵਾਲ ਤਾਂ ਚੜ੍ਹਦੀ ਕਲਾ ਵਾਲਿਓ ਠੀਕ ਪੁੱਛੋ।
ਹਾਂਜੀ ਨਹੀਂ, ਦੇਖੋ ਜੀ, ਜਿਵੇਂ ਐਡਾ ਵੱਡਾ ਹਲਕਾ ਵਾ ਤਾਂ ਛੇ ਔਰਤਾਂ ਹੀ ਕਿਉਂ ਆਈਆਂ ਨੇ ਜੀ?
ਮੈਂ ਮੈਂ ਤੁਹਾਡੇ ਸਵਾਲ ਨਾਲ ਕੋਈ ਸਹਿਮਤੀ ਨਹੀਂ ਰੱਖਦਾ। ਇਹ ਟਾਈਮ ਦੱਸੂਗਾ ਜ਼ੀਰੋ ਤੇਰਾਂ ਕਿ ਤੇਰਾਂ ਜ਼ੀਰੋ। ਮਾਨ ਸਾਹਿਬ।
ਹਾਂਜੀ ਭਾਈ, ਕੀ ਨਾਮ ਹੈ ਜੀ?
ਨੋਨੀ ਸਿਲੋਂ ਜੀ, ਬਲ- ਬਲਾਕ ਪ੍ਰਧਾਨ ਡੇਹਲੋਂ।
ਅੱਜ ਸਰ ਇੱਥੇ ਵੜਿੰਗ ਸਾਹਿਬ ਆਏ ਨੇ ਡੇਹਲੋਂ ਦੇ ਵਿੱਚ,
ਹਾਂਜੀ, ਦਫ਼ਤਰ ਦਾ ਉਦਘਾਟਨ ਕੀਤਾ ਜੀ ਤੇ ਡੇਹਲੋਂ ਬਲਾਕ ਦਾ ਅਸੀਂ ਦਫ਼ਤਰ ਖੋਲ੍ਹਿਆ ਵੜਿੰਗ ਸਾਹਿਬ ਦੀ ਇਲੈਕਸ਼ਨ ਲਈ ਤੇ ਨਾਲ ਉਹਨਾਂ ਨੇ ਚੋਣ ਮੀਟਿੰਗ ਵੀ ਕੀਤੀ ਹੈ ਜੀ।
ਕਿੰਨਾ ਕੁ ਉਤਸ਼ਾਹ ਲੱਗਦਾ ਜੀ ਵਰਕਰਾਂ ਦੇ ਵਿੱਚ ਜਿਹੜੇ?
ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ ਜੀ, ਤੁਸੀਂ ਆਪ ਹੀ ਦੇਖ ਲਿਆ ਤੇ ਅਸੀਂ ਇਹ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਅਸੀਂ ਡੇਹਲੋਂ ਬਲਾਕ ਦੇ ਵਿੱਚੋਂ ਬਹੁਤ ਹੀ ਸ਼ਾਨਦਾਰ ਲੀਡ ਨਾਲ ਜਿੱਤਾਂਗੇ।
ਤੇ ਮੁਕਾਬਲੇ ਦੀ ਗੱਲ ਕਰੀਏ ਸਰ, ਇੱਧਰ ਬਿੱਟੂ ਜੀ ਨੇ ਪਹਿਲਾਂ ਕਾਂਗਰਸੀ ਸੀਗੇ, ਹਲਕੇ ਜਾਂਦੇ ਹੁੰਦੇ ਸੀਗੇ, ਤੇ ਉਧਰੋਂ ਪੱਪੀ ਪ੍ਰੈਸ਼ਰ ਜੀ ਨੇ, ਤੇ ਕਿੰਨਾ ਕੁ ਲੱਗਦਾ ਜੀ, ਕਿੰਨਾ ਕੁ ਮੁਕਾਬਲਾ ਵਾ?
ਮੁਕਾਬਲਾ ਤਾਂ ਹੈਗਾ ਜੀ, ਮੁਕਾਬਲਾ ਟਫ ਆ, ਪਰ ਫਿਰ ਵੀ ਅਸੀਂ ਜਿੱਤਾਂਗੇ।
ਤੁਸੀਂ ਨੌਜਵਾਨਾਂ ਨੌਜਵਾਨਾਂ ਦਾ ਕੀ ਰੋਲ ਰਹੂਗਾ?
ਨੌਜਵਾਨਾਂ ਦਾ ਰੋਲ ਜੀ ਤੁਸੀਂ ਦੇਖ ਹੀ ਲਿਆ, ਨੌਜਵਾਨ ਅੱਜ ਵੀ ਵੱਧ ਤੋਂ ਵੱਧ ਗਿਣਤੀ 'ਚ ਨੇ ਤੇ ਉਤਸ਼ਾਹ ਬਹੁਤ ਆ ਨੌਜਵਾਨਾਂ 'ਚ। ਰਾਜਾ ਵੜਿੰਗ ਸਾਡੇ ਨੌਜਵਾਨ ਲੀਡਰ ਨੇ, ਨੌਜਵਾਨ ਉਹਨਾਂ ਦੇ ਨਾਲ ਖੁੱਲ੍ਹ ਕੇ ਚੱਲਣਗੇ।
ਕੀ ਬੇਨਤੀ ਕਰਕੇ ਗਏ ਵੜਿੰਗ ਸਾਹਿਬ ਇੱਥੇ ਆਏ?
ਵੜਿੰਗ ਸਾਹਿਬ ਇਹੀ ਬੇਨਤੀ ਕਰਕੇ ਗਏ ਵੀ ਮੈਂ ਤੁਹਾਡੇ ਲਈ ਗਿੱਲ ਲੁਧਿਆਣੇ ਲਈ ਚੌਵੀ ਘੰਟੇ ਹਾਜ਼ਰ ਹਾਂ ਤੇ ਤੁਸੀਂ ਮੈਨੂੰ ਵੋਟ ਰੂਪੀ ਪਿਆਰ ਦਿਓ।
ਕੀ ਨਾਮ ਹੈ ਜੀ ਤੁਹਾਡਾ?
ਨੋਨੀ ਸਿਲੋਂ ਦੀ, ਬਲਾਕ ਪ੍ਰਧਾਨ ਡੇਹਲੋਂ।
ਅੱਜ ਵੜਿੰਗ ਸਾਹਿਬ ਆਏ ਸੀਗੇ ਹਲਕਾ ਡੇਹਲੋਂ ਦੇ ਵਿੱਚ, ਹਲਕਾ ਗਿੱਲ ਦੇ ਵਿੱਚ, ਡੇਹਲੋਂ ਪਿੰਡ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ?
ਹਾਂਜੀ, ਅੱਜ ਹੀ ਸਾਡੇ ਡੇਹਲੋਂ ਪਿੰਡ ਵਿੱਚ ਜੋ ਆਪਣੀ ਲੁਧਿਆਣਾ ਸੀਟ ਤੋਂ ਸਾਡੇ ਐਮ ਪੀ ਸਾਹਿਬ ਖੜ੍ਹੇ ਨੇਗੇ ਸਰਦਾਰ ਰਾਜਾ ਜੀ ਵੜਿੰਗ ਜੀ, ਅੱਜ ਉਹਨਾਂ ਨੇ ਸਾਡੇ ਇੱਥੇ ਜੋ ਸਾਡੇ ਛਿਆਲੀ ਪਿੰਡਾਂ ਦੀ ਮੀਟਿੰਗ ਰੱਖੀ ਸੀ, ਉਹਦੇ ਵਿੱਚ ਸਾਡੇ ਬੈਂਸ ਸਾਹਿਬ ਆਏ ਸੀ, ਲਾਪਰਾ ਸਾਹਿਬ, ਹੋਰ ਵੀ ਜਿੰਨੇ ਸਾਡੇ ਵੱਡੇ ਲੀਡਰ ਨੇ ਅਤੇ ਪਿੰਡ ਆਲੇ ਦੁਆਲੇ ਪਿੰਡਾਂ ਦੇ ਸਰਪੰਚ, ਪੰਚ, ਮੋਹਤਬਾਰ ਬੰਦੇ ਨੇ, ਉਹ ਸਾਰੇ ਇੱਥੇ ਪਹੁੰਚੇ ਸੀ। ਅੱਜ ਇਹ ਰਾਜਾ ਜੀ ਨੇ ਇੱਥੋਂ ਸਾਡੀ ਜੋ ਸ਼ੁਰੂਆਤ ਕਰੀ ਆ ਆਪਣੀ ਜੋ ਵੋਟਾਂ ਦੀ, ਅੱਜ ਇੱਥੋਂ ਸਾਡੇ ਸ਼ੁਰੂਆਤ ਹੋਈ ਆ, ਤਾਂ ਜੋ ਸਾਰੇ ਵਰਕਰਾਂ 'ਚ ਹੌਸਲਾ ਵੱਧ ਤੋਂ ਵੱਧ ਹੋਵੇ ਅਤੇ ਬ ਜੋ ਆਪਣੇ ਆਪਣੇ ਪਿੰਡਾਂ ਨੂੰ ਸਾਰਿਆਂ ਨੂੰ ਉਹਨਾਂ ਨੇ ਜ਼ਿੰਮੇਵਾਰੀਆਂ ਦਿੱਤੀਆਂ ਨੇ ਵੀ ਹਰੇਕ ਸਰਪੰਚ ਜਾਂ ਮੋਹਤਬਾਰ ਬੰਦਾ ਆਪਣੇ ਆਪਣੇ ਪਿੰਡ ਜਾ ਕੇ ਵੱਧ ਤੋਂ ਵੱਧ ਲੋਕਾਂ ਨੂੰ ਵੋਟਾਂ ਬਾਰੇ, ਕਾਂਗਰਸ ਬਾਰੇ ਉਹਨਾਂ ਨੂੰ ਸਮਝਾਵੇ।
ਦਾ ਫੋਨ ਚੱਕਿਆ ਨਾ ਕਿਸੇ ਦਾ ਫੋਨ ਚੱਕਿਆ, ਨਾ ਉਹਦੇ ਪੀਏ ਨੇ ਚੱਕਿਆ। ਜਦੋਂ ਮਰਜ਼ੀ ਜਾਓ, ਬਾ ਬਿੱਟੂ ਸਾਹਿਬ ਹੈ ਨਹੀਂ ਗੇ ਜੀ। ਬਿੱਟੂ ਚਾਹੇ ਅੰਦਰ ਹੀ ਹੋਣ ਤਾਂ ਵੀ ਜਵਾਬ ਹੀ ਦੇ ਦਿੰਦੇ ਸੀ।
ਹੂੰ
ਜਿਹੜੀ ਬਿੱਟੂ ਸਾਹਿਬ ਦੀ ਅਸੀਂ ਜ਼ਿਆਦਾ ਬੁਰਾਈ ਤਾਂ ਨਹੀਂ ਕਰਦੇ ਕਿਉਂਕਿ ਸਾਡੇ ਦੋ ਵਾਰੀ ਐਮਪੀ ਰਹਿ ਚੁੱਕਿਆ, ਪਰ ਲੇਕਿਨ ਫਿਰ ਵੀ ਉਹਨੇ ਬਹੁਤ ਗਲਤ ਕੰਮ ਕੀਤਾ। ਪਾਰਟੀ ਆਪਦੀ ਐਡੀ ਵੱਡੀ ਛੱਡ ਕੇ ਮਾਰੀ ਡਾਰੀ, ਬਿਲਕੁਲ ਸਭ ਤੋਂ ਘੱਟ ਵੋਟਾਂ ਬਿੱਟੂ ਨੂੰ ਪੈਣੀਆਂ।
ਹਲਕੇ ਗਿੱਲ ਚੋਂ ਕੀ ਲੱਗਦਾ ਵਾ ਕਿੰਨੀ ਕੁ ਭਾਰੀ ਅਹ, ਸਮਰਥਨ ਆ ਤੁਸੀਂ?
ਹੱਕ ਤਾਂ ਗਿੱਲ ਦੇ ਵਿੱਚੋਂ ਜੀ ਤੁਸੀਂ ਹਿਸਾਬ ਲਾ ਲਓ, ਰਾਜਾ ਵੜਿੰਗ ਜੀ ਨੂੰ ਨੱਬੇ ਪਰਸੈਂਟ ਵੋਟ ਰਾਜਾ ਵੜਿੰਗ ਜੀ ਨੂੰ ਪੈਣੀ ਆ।
ਠੀਕ।